ਸੁਨਿਆਰੇ ਦੇ ਕਾਰ ਪੈ ਗਏ ਲੁਟੇਰੇ ਚਲੀਆਂ ਆਮੋ ਸਾਹਮਣੇ ਗੋਲੀਆਂ ਸੁਨਿਆਰਾ ਤੇ ਉਸ ਦਾ ਰਿਸ਼ਤੇਦਾਰ ਜ਼ਖਮੀ ਰਿਵਾਲਵਰ ਵੀ ਲੈ ਗਏ ਲੁਟੇਰੇ ਰਾਤ 1.5 ਵਜੇ ਦੇ ਕਰੀਬ ਕਾਨੂੰਵਾਨ ਰੋਡ ਤੇ ਰਹਿਣ ਵਾਲੇ ਇੱਕ ਸੁਨਿਆਰੇ ਦੇ ਕਾਰ ਹਥਿਆਰਬੰਦ ਲੁਟੇਰੇ ਦੀਵਾਰ ਤੇ ਲੱਗੀ ਗਰਿਲ ਕੱਟ ਕੇ ਵੜ ਗਏ ਅਤੇ ਤੇਜ਼ਦਾਰ ਹਥਿਆਰਾਂ ਨਾਲ ਸੁਨਿਆਰੇ ਨੂੰ ਜ਼ਖਮੀ ਕਰਕੇ ਉਸ ਦੀ ਪਤਨੀ ਦੇ ਕੁਝ ਗਹਿਣੇ ਲੈ ਕੇ ਫਰਾਰ ਹੋ ਗਏ ਮੌਕੇ ਤੇ ਰਿਸ਼ਤੇਦਾਰ ਪੁੱਜ ਗਏ ਉਹਨਾਂ ਦਾ ਲੁਟੇਰਿਆਂ ਨਾਲ ਸਾਹਮਣਾ ਹੋਇਆ ਤੇ ਆਹਮੋ ਸਾਹਮਣੇ ਗੋਲੀਆਂ ਵੀ ਚੱਲੀਆਂ ਪਰ ਲੁਟੇਰੇ ਪਰਜਨ ਵਿੱਚ ਕਾਮਯਾਬ ਹੋ ਗਏ ਦੱਸਿਆ ਜਾ ਰਿਹਾ ਹੈ ਕਿ ਲੁਟੇਰੇ ਸੁਨਿਆਰੇ ਦੀ ਰਿਵਾਲ ਵਰ ਵੀ ਲੈ ਗਿਆ ਫਿਲਹਾਲ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਸੁਨਿਆਰੇ ਰਾਮ ਲੁਬਾਇਆ ਵਰਮਾ ਨੂੰ ਸ਼ਹਿਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਗਲਬਾ ਚੱਦਰ ਦੀ ਰਾਤੀ ਮੈਂ 1 ਵਜੇ ਸਵਾ 1 ਵਜੇ ਮਾਰ ਖੜਾ ਅਟ ਗਿਆ ਹੋਇਆ ਤੇ ਮੈਂ ਬਾਹਰ ਇਸਰਲਾ ਆਪਣੇ ਕਰਟਨ ਤੋਂ ਦੇਖਿਆ ਚਾਰ ਆਦਮੀ ਸਾਡੇ ਬਾਹਰ ਜਿਹੜੇ ਸੀ ਬੈਠੇਗੇ ਉਹਨਾਂ ਕੋਲ ਅੱਡੀ ਅੱਡੀ ਵੱਡੀਆਂ ਡੰਗਾਂ ਲੰਗਦੀਆਂ ਉਸ ਤੋਂ ਬਾਅਦ ਮੈਂ ਆਇਆ ਫੋਨ ਫੜ ਕੇ ਤੇ ਆਪਣੇ ਭਤੀਜੇ ਨੂੰ ਫੋਨ ਕਰਤਾ ਕਿ ਮਨੀਸ਼ ਸਾਡੇ ਘਰ ਨਾ ਕੋ ਬੰਦੇ ਆ ਗਏ ਆ ਬਾਹਰ ਤੁਸੀਂ ਕਿਤੇ ਰਾਜ ਉਹਨੀ ਦੇਰ ਨੂੰ ਐਵੇਂ ਉੱਠ ਗਏ ਇਹਨਾਂ ਨੇ ਆਪਣਾ ਜਿਹੜਾ ਸੀ ਵਪਾਰ ਉਹ ਫੜ ਲਿਆ ਉਹਨਾਂ ਨੇ ਜਿਹੜਾ ਸੀ ਸਾਡੀ ਗ੍ਰੀਲ ਕੱਟ ਕੇ ਬਾਹਰੋਂ ਉਹਦੇ ਤੋਂ ਇੱਕ ੜਾਕ ਤੋਂ ਮਿੰਟ ਪਹਿਲਾਂ ਲੱਗਿਆ ਕਿ ਬਾਹਰ ਕੋਈ ਹੈਗਾ ਗ੍ਰੀਲ ਉਹਨਾਂ ਨੇ ਜਿਸੇ ਨਾਲ ਸੰਕੀਤਾ ਨਾਲ ਦੇਖਿਆ ਕਿ ਇਹ ਜਨਾਨੀ ਫੋਨ ਕਰਨ ਲੱਗੀ ਸਾਨੂੰ ਉਹ ਅੰਦਰ ਆ ਗਈ ਉਹਨਾਂ ਨੇ ਸਾਨੂੰ ਇੱਕਦਮ ਠੇਰਾ ਪਾ ਲਿਆ ਸਾਡੇ ਕੰਮ ਵਾਲੀ ਨੇ ਪਹਿਲੇ ਕਹਿੰਦੇ ਦਰਵਾਜ਼ਾ ਖੁਲਾ ਫਿਰ ਉਹਨਾਂ ਨੇ ਆਪੇ ਹੀ ਦਰਵਾਜ਼ਾ ਥਾੜਾ ਜਿਹਾ ਥੰਗੀਆਂ ਛੋੜ ਕੇ ਅੰਦਰ ਆ ਗਏ ਤੇ ਸਾਰਾ ਕੁਝ ਮਤਲਬ ਪਰ ਮੇਰੀ ਜੂੰਲੀ ਦੀ ਨੂੰ ਮੈਂ ਪਾਈ ਹੋਈ ਸੀ ਲੱਗੀ ਅਨਦਰ ਵੀ ਸੀ ਕਿ ਉਹਨਾਂ ਨੇ ਬਹੁਤ ਜ਼ਿਆਦਾ ਖੱਟਾ ਮਾਰੀਆਂ ਉਹਨਾਂ ਕੋਲ 8-9 ਕੋਲ 20 ਸੀਗਾ ਜਿਹੜੀ ਉਹਨਾਂ ਦਾ ਗੰਡੂਆਂ ਸੀ ਇੱਕ ਨੇ ਤੇ ਕੈਂਚੀ ਸ਼ਾਇਦ ਮਾਰੀ ਹੈ ਉਹਨਾਂ ਕੋਲ ਥੋੜੀਆਂ ਵੀ ਸੀ ਰੇਤੀਆਂ ਵੀ ਸੀ ਔਰ ਕੀ ਕਹਿੰਦੇ ਥੈਨੀਆਂ ਛੂਨੀਆਂ ਸਾਰਾ ਸਮਾਨ ਸੀ ਉਹ ਆਈਸੀਯੂ ਵਿੱਚ ਹੈ ਇਸ ਲਈ ਯੂ ਨੋ ਇਨ ਦੀ ਹੋਸਪੀਟਲ ਤਾਂ ਬਿਦਾਵਰ ਨੇ ਪੁਲਿਸ ਨੇ ਮੇਰੇ ਪਤੀ ਜੀ ਨੇ ਇਨਫੋਰਮ ਕਰਤਾ ਕਿ ਅਸੀਂ ਉਹਨਾਂ ਦੇ ਘਰ ਚੱਲਨੇ ਆ ਤਾਂ ਤੁਸੀਂ ਵੀ ਨਾਲ ਹੀ ਉੱਥੇ ਪਹੁੰਚ ਜਾਓ ਇਹ ਸਾਡਾ ਪੂਰਾ ਅਧਿਕਾਰ ਹੈ ਐਸ ਮੋਟੇ ਦੀ ਮਾਰ ਦਾ ਤੋਂ ਦੀਆ ਪਹਿਲਾਂ ਤੇ 1:30 ਵਜੇ ਕੋਈ ਦਾ ਫੋਨ ਆਇਆ ਕਿ ਸਰਕਾਰ ਬੰਦੇ ਪੈ ਗਿਆ ਤੇ ਉਸ ਵੇਲੇ ਟਾਈਮ ਵੇਸ ਨਹੀਂ ਕੀਤਾ ਤੇ ਆਪਾਂ ਮੈਂ ਤੇ ਵੱਡੇ ਭਾਈ ਆਪਾਂ ਆ ਗਏ ਤੇ ਉਦੋਂ ਬੰਦੇ ਅੰਦਰ ਹੀ ਸੀਗੇ ਆਪਾਂ ਮੌਕੇ ਤੇ ਸਾਡਾ ਉਹਨਾਂ ਨਾਲ ਮੁਕਾਬਲਾ ਹੋ ਗਿਆ ਤੇ ਪਹਿਲਾਂ ਦੋ ਬੰਦੇ ਸੀਗੇ ਅਸੀਂ ਵੀ ਫਾਇਰ ਕੀਤੇ ਦੋ ਬੰਦੇ ਪਹਿਲਾਂ ਭੱਜ ਗਏ ਉਸ ਤੋਂ ਬਾਅਦ ਅੰਦਰ ਆਏ ਤੇ ਅੰਦਰ ਚਾਰ ਬੰਦੇ ਹੋਰ ਸੀਗੇ ਅੱਛਾ ਉਹਨਾਂ ਨਾਲ ਸਾਡਾ ਮੁਕਾਬਲਾ ਹੋਇਆ ਵਾ ਤੇ ਚਾਰ ਬੰਦੇ ਜਦੋਂ ਉਹ ਵੀ ਭੱਜ ਗਏ ਫਿਰ ਇੱਕ ਬੰਦਾ ਹੋਰ ਨਿਕਲਿਆ ਬਾਦੂ ਚ ਭੱਜ ਗਿਆ। ਉਹ ਕਾਫੀ ਮੁਕਾਬਲਾ ਹੋਣ ਤੋਂ ਬਾਅਦ ਉਹ ਫੇਰ ਦੁਬਾਰਾ ਆਇਆ ਤੇ ਉਹਨਾਂ ਨੇ ਫਾਰਕ ਕਰਨੇ ਸ਼ੁਰੂ ਕਰਤੇ ਫਿਰ ਹੀ ਉਹਨਾਂ ਦਰੋਫਾਇ ਕੀਤੇ ਜਿਹੜਾ ਕਿ ਉਹ ਭੱਜ ਗਿਆ। ਹਾਂਜੀ ਭੋਜ ਦਾ ਸਾਰਾ ਸੋਨਾ ਲੈ ਗਿਆ ਜੀ। ਠਟਾ ਸਾਡੇ ਵੀ ਲੱਗੇ ਉਹਨਾਂ ਦੇ ਵੀ ਲੱਗੇ ਉਹ ਤੁਹਾਡੇ ਕਿਹਦੇ ਲੱਗੇ? ਵੱਡੇ ਭਾਈ ਦਾ ਲੱਗੇ ਆ ਫੁਫੜ ਜਿਹੇ ਲੱਗੇ ਆ ਉਹਨਾਂ ਦੇ ਸਿਰ ਤੇ ਇੱਥੇ ਉਹਨਾਂ ਨੇ ਡੰਗਾ ਮਾਰਿਆ। ਅਸੀਂ ਜਦੋਂ ਅਸੀਂ ਆ ਰਹੇ ਸੀਗੇ ਉਦੋਂ ਫੋਨ ਕਰਤਾ ਹੈਗਾ ਪਰ ਪੁਲਿਸ ਦੋ ਮਿੰਟ ਵਿੱਚ ਐਕਸ਼ਨ ਲਿਆ ਪੁਲਿਸ ਵੀ ਆ ਗਿਆ। ਕੁਝ ਵੀ ਰਾਤ ਦਾ ਮੈਨੂੰ ਕੋਈ 1:29:30 ਮਿੰਟ ਦੇ ਵਿੱਚ ਨੀਸ਼ ਦਾ ਫੋਨ ਆਇਆ ਵਾ ਕਿ ਇਸ ਦਾ ਇਸ ਦਾ ਬੰਦੇ ਪੈ ਗਿਆ ਅਸੀਂ within 30 ਤੋਂ 4 ਮਿੰਟ ਦੇ ਚਾਲੀ ਫੋਰ ਸਾਰੀ ਅਸੀਂ ਇੱਥੇ ਪਹੁੰਚੇ ਆ ਤੇ ਉਹਨੇ ਚਲੋ ਸਿਰਫ 30 ਕੇਂਡ ਦਾ ਸਖਤ ਪਿਆ ਜਿਹੜੇ ਬੰਦੇ ਨਿਕਲ ਗਏ ਸੀਗੇ ਤੇ ਬਹੁਤ ਜਲਦੀ ਬੰਦੇ ਜਿਹੜੇ ਆ ਸਾਡੀ ਗ੍ਰਿਫਤੀ ਹੋਣਗੇ ਉਹ ਫੜ ਲਵਾਂਗੇ ਜਿਹੜਾ ਸਾਡੇ ਸੀਨੀਅਰ ਅਫਸਰ ਵੱਲੋਂ ਇਸ ਹਿਸਾਬ ਵਧੀਆ ਸ਼ਕਤ ਦੇ ਤਾਰੇ ਵੀ ਬੰਦੇ ਕਿਸੇ ਤਰ੍ਹਾਂ ਬਖਸ਼ਨੇ ਨਹੀਂ ਉਹਨਾਂ ਨੂੰ ਫੜਿਆ ਗਿਆ ਸਮਾਨ ਦਾ ਜਿਹੜਾ ਸੋਨਾ ਥੋੜਾ ਲੈ ਕੇ ਗਏ ਨੇ ਜੀ ਦਾ ਇੱਕ ਪ੍ਰੋਫੈਸਰ ਲੋਟ ਹੈ ਇੱਕ ਜੈਨਾ ਤੇ ਟੂੜੀਆਂ ਨੇ ਕੋਣ ਦੇ ਸਪਲਾਈ ਹੈ ਜੀ ਵੱਜੇ ਸਿੱਟਾ ਕੋਈ ਪਾਰਿਆ ਨਹੀਂ